ਬਲਜੀਤ, ਸਾਡੇ ਕੋਲ ਪਰਲ ਗ੍ਰੀਨ ਦੇ ਵਿੱਚ ਰੂਮਸ ਅਵੇਲੇਬਲ ਨੇ।
ਠੀਕ ਹੈ, ਰੂਮਸ।
ਰੈਸਟੋਰੈਂਟ ਹੈਗਾ ਤੇ ਉੱਤੇ ਕਿੱਟੀ ਪਾਰਟੀ ਲਈ ਹਾਲ ਅਲੱਗ ਤੇ ਬੈਂਕਟ ਹਾਲ ਸਾਡੇ ਕੋਲ ਹੈਗਾ ਹੈ।
ਜਿਵੇਂ ਹੋਲੇ ਮਹੱਲੇ ਨੂੰ ਆਉਣਾ ਹੈ ਲੋਕਾਂ ਨੇ, ਬੜੀ ਦੂਰੋਂ ਦੂਰੋਂ ਆਉਣਾ ਕਿ ਬਾਹਰੋਂ ਵੀ ਆਉਣਾ ਕਿਸੇ ਨੇ, ਹੈ ਨਾ, ਜਾਂ ਅਲੱਗ-ਅਲੱਗ ਜ਼ਿਲ੍ਹੇ ਤੋਂ, ਕਿਸੇ ਨੇ ਇੱਥੇ ਸਟੇ ਕਰਨੀ ਹੋਵੇ ਤਾਂ ਕਰ ਸਕਦਾ ਹੈ?
ਕਰ ਸਕਦਾ ਜੀ, ਕਰ ਸਕਦਾ।
ਕਿਆ ਬਾਤ ਹੈ। ਤੇ ਇੱਥੇ ਬਾਈ ਰੂਮ ਵੀ ਅਵੇਲੇਬਲ ਹੈ ਤੇ ਜਿਹੜੇ ਪੰਜਾਬ ਤੋਂ ਮਤਲਬ ਕਿ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਨੇ, ਕੋਈ ਅਨੰਦਪੁਰ ਸਾਹਿਬ ਆ ਰਿਹਾ ਤੇ ਅਨੰਦਪੁਰ ਸਾਹਿਬ ਤੋਂ ਤਕਰੀਬਨ 5-7 ਕਿਲੋਮੀਟਰ ਦੀ ਦੂਰੀ ਦੇ ਉੱਤੇ ਵਧੀਆ ਲੋਕੇਸ਼ਨ ਦੇ ਉੱਤੇ ਤੁਹਾਨੂੰ ਜਿਹੜੇ ਆ ਉਹ ਇੱਥੇ ਰੂਮ ਅਵੇਲੇਬਲ ਹੋ ਜਾਣੇ ਆ। ਤੇ
ਲੋ ਵੀ ਮਿੱਤਰੋ, ਨੰਗਲ, ਅਨੰਦਪੁਰ ਸਾਹਿਬ, ਰੋਪੜ, ਬਿਲਾਸਪੁਰ, ਊਨਾ ਤੇ ਲਾਗੇ ਪਾਸੇ ਵਾਲੇ ਸਾਰਿਆਂ ਵਾਸਤੇ ਆਹ ਵੀਡੀਓ ਹੈ। ਪੂਰੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਇਲਾਕੇ ਵਾਲਿਆਂ ਦੀ ਹਮੇਸ਼ਾ ਇੱਕੋ ਸ਼ਿਕਾਇਤ ਰਹੀ ਹੈ ਕਿ ਸਾਡੇ ਕੋਲ ਜਿਹੜਾ ਹੈ ਚੰਡੀਗੜ੍ਹ ਦਾ, ਮੋਹਾਲੀ ਦੇ ਮੁਕਾਬਲੇ ਦਾ ਜਿਹੜਾ ਹੈ ਕੋਈ ਬੈਂਕੁਏਟ ਹਾਲ ਨਹੀਂ ਹੈ, ਵਿਆਹ ਕਰਨ ਲਈ ਕੋਈ ਜਿਹੜੀ ਆ ਇੱਕ ਵਧੀਆ ਲੋਕੇਸ਼ਨ ਨਹੀਂ ਹੈ। ਤੇ ਅੱਜ ਆਹ ਵੀਡੀਓ ਤੁਹਾਡੇ ਲਈ। ਪਲਸ ਗ੍ਰੀਨ ਜਿਹੜਾ ਹੈ ਬੈਂਕੁਏਟ ਹਾਲ ਤੇ ਰਿਜ਼ੋਰਟ, ਇਹ ਸੂਰੇਵਾਲ ਪਿੰਡ, ਅਨੰਦਪੁਰ ਸਾਹਿਬ ਤੋਂ ਨੰਗਲ ਰੋਡ ਦੇ ਉੱਤੇ ਜਿਹੜਾ ਹੈ ਸੂਰੇਵਾਲ ਪਿੰਡ ਦੇ ਵਿੱਚ ਓਪਨ ਹੋ ਚੁੱਕਿਆ ਹੈ। ਆਹ ਤੁਸੀਂ ਦੇਖ ਸਕਦੇ ਆ ਇੱਥੋਂ ਦਾ ਸੀਟਿੰਗ ਅਰੇਂਜਮੈਂਟ, ਇੱਥੋਂ ਦੇ ਜਿਹੜਾ ਹੈ ਇੱਕ ਡੈਕੋਰੇਸ਼ਨ ਤੇ ਇੱਥੋਂ ਦਾ ਜਿਹੜਾ ਇੱਕ ਵਿਊ, ਨੈਣਾ ਦੇਵੀ ਦੇ ਪਹਾੜਾਂ ਦੇ ਬਿਲਕੁਲ ਜਿਹੜਾ ਚਰਨਾਂ ਦੇ ਵਿੱਚ ਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਲਾਗੇ ਲਾਗੇ ਪਾਸੇ ਪਿੰਡਾਂ ਵਾਲੇ ਸਾਰਿਆਂ ਵਾਸਤੇ ਇੱਕ ਘੈਂਟ ਬੈਂਕੁਏਟ ਹਾਲ ਓਪਨ ਹੋਇਆ ਹੈ। ਤੇ ਆਹ ਤੁਸੀਂ ਡੈਕੋਰੇਸ਼ਨ ਦੇਖ ਸਕਦੇ ਆ, ਸੀਟਿੰਗ ਅਰੇਂਜਮੈਂਟ ਤੇ ਖਾਣ ਪੀਣ ਦਾ, ਤੇ ਲਾ ਲਓ ਵੀ ਇਹੋ ਜਿਹਾ ਹੈ ਵੀ ਤੁਹਾਨੂੰ ਇੱਥੇ ਆ ਕੇ ਲੱਗਣਾ ਹੀ ਨਹੀਂ ਹੈ ਕਿ ਤੁਸੀਂ ਜਿਹੜਾ ਹੈ ਉਹ ਸੂਰੇਵਾਲ 'ਚ ਹੋ। ਸੂਰੇਵਾਲ ਪਿੰਡ ਲੱਗਣਾ ਹੀ ਨਹੀਂ, ਕਿਉਂਕਿ ਇਹ ਜਿਹੜਾ ਹੈ ਮੋਹਾਲੀ ਚੰਡੀਗੜ੍ਹ ਦੇ ਮੁਕਾਬਲੇ ਦਾ ਮੈਰਿਜ ਪੈਲੇਸ ਜਿਹੜਾ ਉਹ ਸਾਡੇ ਇਲਾਕੇ ਦੇ ਵਿੱਚ ਓਪਨ ਹੋ ਚੁੱਕਿਆ ਹੈ। ਤੇ ਗੱਲ ਆਹ ਹੈ ਕਿ ਬਈ ਸਾਡੇ ਲੋਕਾਂ ਨੇ ਹਮੇਸ਼ਾ ਉਲਾਂਭਾ ਦਿੱਤਾ ਹੈ ਕਿ ਸਾਡੇ ਕੋਲ ਜਿਹੜਾ ਸੀਟਿੰਗ ਅਰੇਂਜਮੈਂਟ ਵਧੀਆ ਨਹੀਂ ਹੈ, ਡੈਕੋਰੇਸ਼ਨ ਵਧੀਆ ਨਹੀਂ ਹੈ। ਇੱਥੇ ਤੁਹਾਨੂੰ ਸਾਰਾ ਕੁਛ ਹੈ ਜਿਹੜਾ ਟੋਪ ਕਲਾਸ ਮਿਲੂਗਾ। ਜਿਵੇਂ ਦੀ ਕਿਸੇ ਦੀ ਡਿਮਾਂਡ ਹੈ, ਕਿਹੋ ਜਿਹੀ ਡੈਕੋਰੇਸ਼ਨ ਚਾਹੀਦੀ, ਕਿਹੋ ਜਿਹਾ ਤੁਹਾਨੂੰ ਮਾਹੌਲ ਚਾਹੀਦਾ, ਸਾਰਾ ਕੁਛ ਹੀ ਜਿਹੜਾ ਹੈ ਬਈ ਕਮਾਲ ਹੀ ਹੈ। ਮੈਂ ਕਹਿੰਦਾ ਵੀ ਇਹ ਮੈਰਿਜ ਪੈਲੇਸ ਕਾਹਦਾ ਕਿ ਤੁਸੀਂ ਇੱਕ ਵਾਰ ਅੰਦਰ ਜਾਓਗੇ, ਤੁਸੀਂ ਕਹੋਗੇ ਕਿ ਯਾਰ ਬਈ ਇਹੋ ਜਿਹੀ ਡੈਕੋਰੇਸ਼ਨ, ਇਹੋ ਜਿਹੀ ਲੋਕੇਸ਼ਨ ਤੇ ਇਹੋ ਜਿਹੀ ਮੈਨੇਜਮੈਂਟ ਜਿਹੜੀ ਆ ਸਾਨੂੰ ਕਦੇ ਨਹੀਂ ਮਿਲੀ ਤੇ ਨਾ ਕਿਤੇ ਦੇਖੀ ਆ ਆਪਾਂ। ਤੇ ਗੱਲ ਵੱਡੀ ਆਹ ਹੈ ਕਿ ਸਾਡੇ ਇਲਾਕੇ ਦੇ ਬੰਦਿਆਂ ਦਾ ਹੈ ਤੇ ਸਾਡੇ ਆਪਣੇ ਭਰਾਵਾਂ ਦਾ ਹੈ। ਤੇ ਉਤੋਂ ਜਿਹੜਾ ਹੈ ਉਹ ਰੇਟ ਵੀ ਜਿਹੜਾ ਚੰਡੀਗੜ੍ਹ ਮੋਹਾਲੀ ਜਾ ਕੇ ਆਪਾਂ ਦਿੰਦੇ ਹਾਂ, ਉਹਦੇ ਨਾਲੋਂ ਵਾਜਬ ਰੇਟ ਦੇ ਉੱਤੇ ਸਾਨੂੰ ਸਾਡੇ ਇਲਾਕੇ ਦੇ ਵਿੱਚ ਜਿਹੜਾ ਇਹੋ ਜਿਹੀ ਲੋਕੇਸ਼ਨ ਅਗਰ ਮਿਲ ਰਹੀ ਹੈ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੈ। ਤੇ ਬੈਠਣ ਦਾ ਤੇ ਇੱਥੇ ਜਿਹੜਾ ਖਾਣਾ ਬਣਾਉਣ ਦੀਆਂ ਸ਼ੈੱਡਾਂ ਤੇ ਹਰ ਇੱਕ ਚੀਜ਼ ਦਾ ਪੂਰਾ ਇੱਕ ਲਾ ਲਓ ਵੀ ਸਿਸਟਮੈਟਿਕਲੀ ਬਣਾਇਆ ਗਿਆ ਹੈ ਤੇ ਤਿਆਰ ਹੀ ਇੰਨੇ ਪਿਆਰ ਨਾਲ ਕੀਤਾ ਗਿਆ ਹੈ ਕਿ ਦੇਖ ਕੇ ਦਿਲ ਕਰਦਾ ਹੈ ਕਿ ਇਹਨੂੰ ਦੇਖੀ ਜਾਈਏ। ਇਹਦੀ ਡੈਕੋਰੇਸ਼ਨ, ਇਹਦਾ ਜਿੰਨਾ ਵੀ ਨਕਸ਼ਾ ਤਿਆਰ ਕੀਤਾ ਗਿਆ ਹੈ, ਜਿੰਨਾ ਵੀ ਇਹਦਾ ਜਿਹੜਾ ਅੰਦਰ ਕਲਰਿੰਗ ਦੇ ਕੀਤੀ ਗਈ ਹੈ ਕਿ ਦੇਖ ਕੇ ਜਿਹੜਾ ਦਿਲ ਨਹੀਂ ਭਰਦਾ ਤੇ ਦਿਲ ਕਰਦਾ ਦੇਖੀ ਜਾਈਏ। ਤੇ ਬਾਕੀ ਜਿਹੜਾ ਜਿਨ੍ਹਾਂ ਨੇ ਹੁਣ ਬਈ ਵਿਆਹ ਕਰਾਉਣੇ ਆ ਤਾਂ ਵਧੀਆ ਫੰਕਸ਼ਨ ਕਰਨੇ ਆ, ਕੋਈ ਮੈਰਿਜ, ਕੋਈ ਰਿਟਾਇਰਮੈਂਟ ਹੈ, ਕੋਈ ਮੰਗਣੀ ਹੈ, ਤਾਂ ਵੀ ਪਲਸ ਗ੍ਰੀਨ ਦੇ ਨਾਲ ਜਿਹੜਾ ਤੁਸੀਂ ਇੱਕ ਵਾਰ ਜ਼ਰੂਰ ਮੀਟਿੰਗ ਕਰਿਓ। ਇੱਥੇ ਤੁਹਾਨੂੰ ਵਧੀਆ ਜਿਹੜਾ ਵਾਜਬ ਰੇਟ ਦੇ ਉੱਤੇ ਤੁਹਾਡਾ ਫੰਕਸ਼ਨ ਜਿਹੜਾ ਹੈ ਉਹ ਅਰੇਂਜ ਹੋ ਕੇ ਮਿਲੂਗਾ, ਜਿਵੇਂ ਦਾ ਤੁਸੀਂ ਚਾਹੁੰਦੇ ਹੋ ਉਵੇਂ ਦਾ, ਜਿਵੇਂ ਦਾ ਤੁਸੀਂ ਸੀਟਿੰਗ ਪਲਾਨ ਚਾਹੁੰਦੇ ਹੋ, ਜਿਵੇਂ ਦਾ ਤੁਸੀਂ ਜਿਹੜਾ ਡੈਕੋਰੇਸ਼ਨ ਚਾਹੁੰਦੇ ਹੋ, ਖਾਣ ਦਾ, ਕੈਟਰਿੰਗ ਦਾ, ਹਰ ਇੱਕ ਚੀਜ਼ ਦਾ। ਤੇ ਕਦੇ ਪਰਿਵਾਰ ਨਾਲ ਰੋਟੀ ਖਾਣ ਦਾ ਦਿਲ ਕਰੇ ਬਾਹਰ ਜਾਣ ਦਾ, ਤਾਂ ਤੁਸੀਂ ਇੱਥੇ ਰੈਸਟੋਰੈਂਟ 'ਚ ਵੀ ਆ ਸਕਦੇ ਹੋ, ਕਿਉਂਕਿ ਇੱਥੇ ਰੈਸਟੋਰੈਂਟ ਵੀ ਮੌਜੂਦ ਆ। ਆਹ ਰੈਸਟੋਰੈਂਟ ਦੇਖਿਓ ਤੁਸੀਂ ਤੇ ਇਹਦੀ ਡੈਕੋਰੇਸ਼ਨ ਦੇਖਿਓ ਕਿ ਕਮਾਲ ਹੈ ਕਿ ਕਿਵੇਂ ਡਿਜ਼ਾਈਨ ਕੀਤਾ ਗਿਆ ਹੈ। ਤੇ ਬਾਕੀ ਕਰਦੇ ਹਾਂ ਗੱਲਬਾਤ, ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਜ਼ਰੂਰੀ ਬੇਨਤੀ ਹੈ, ਜ਼ਰੂਰੀ ਸੂਚਨਾ ਸਾਡੇ ਇਲਾਕੇ ਵਾਲਿਆਂ ਵਾਸਤੇ, ਨੰਗਲ, ਅਨੰਦਪੁਰ ਸਾਹਿਬ, ਰੋਪੜ, ਨੂਰਪੁਰ ਬੇਦੀ, ਹਿਮਾਚਲ, ਬਿਲਾਸਪੁਰ, ਇਹ ਸਾਰਿਆਂ ਵਾਸਤੇ ਇੱਕ ਖੁਸ਼ਖਬਰੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਪਿੰਡ ਸੂਰੇਵਾਲ ਜਿਹੜਾ ਹੈ ਪਲਸ ਗ੍ਰੀਨ ਨਾਮ ਦਾ ਇੱਕ ਜਿਹੜਾ ਬੈਂਕੁਏਟ ਹਾਲ ਓਪਨ ਹੋਇਆ ਹੈ, ਜਿੱਥੇ ਕਿ ਜਿਹੜਾ ਤੁਹਾਨੂੰ ਹਰ ਤਰ੍ਹਾਂ ਦੀ ਵਧੀਆ ਫੈਸਿਲਿਟੀ ਮਿਲੂਗੀ, ਜਿਹੜੀ ਕਿ ਤੁਹਾਨੂੰ ਵੱਡਿਆਂ ਸ਼ਹਿਰਾਂ ਦੇ ਵਿੱਚ ਜਾ ਕੇ, ਜਿਵੇਂ ਪਟਿਆਲਾ ਲਾ ਲਓ, ਮੋਹਾਲੀ ਲਾ ਲਓ, ਜਾਂ ਜਿਹੜੀਆਂ ਪੋਰਟ ਸਿਟੀਆਂ ਨੇ ਉੱਥੇ ਜਾ ਕੇ ਤੁਹਾਨੂੰ ਮਿਲਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਤੁਹਾਨੂੰ ਹੁਣ ਮਿਲਣਗੀਆਂ ਸਾਡੇ ਇਲਾਕੇ 'ਚ। ਤੇ ਕਿਆ ਕਿਆ ਇੱਥੇ ਤੁਹਾਨੂੰ ਫੈਸਿਲਿਟੀ ਮਿਲਣਗੀਆਂ, ਕੀ ਕੀ ਇੱਥੇ ਅਰੇਂਜਮੈਂਟਸ ਨੇ, ਕਿਵੇਂ ਤੁਸੀਂ ਪ੍ਰੋਗਰਾਮ ਕਰ ਸਕਦੇ ਆ, ਗੱਲਬਾਤ ਕਰਦੇ ਆ ਭਾਜੀ ਉਹਨਾਂ ਨਾਲ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਲਜਿੰਦਰ ਜੀ।
ਤੇ ਸਾਡੇ ਨਾਲ ਹੁਣ ਖੜੇ ਨੇ ਗ੍ਰੀਨ ਪਾਮਸ ਦੇ ਓਨਰ, ਤੇ ਆਪਾਂ ਇਹਨਾਂ ਥੋੜ੍ਹੀ ਜਿਹੀ ਜਾਣਕਾਰੀ ਲੈ ਲਈਏ ਕਿ ਜਿਹੜਾ ਇਹਨਾਂ ਨੇ ਇੱਥੇ ਇੱਕ ਪ੍ਰੋਜੈਕਟ ਸ਼ੁਰੂ ਕੀਤਾ, ਇਹਦੇ ਵਿੱਚ ਕਿਆ ਕਿਆ ਫੈਸਿਲਿਟੀ ਨੇ, ਕਿਆ ਕਿਆ ਇੱਥੇ ਇਹਨਾਂ ਕੋਲ ਪ੍ਰੋਜੈਕਟਸ ਨੇ, ਵੀ ਕਿਆ ਕਿਆ ਜਿਹੜੀਆਂ ਇੱਥੇ ਸੇਵਾ ਦੇ ਰਹੇ ਨੇ। ਤੇ ਭਾਜੀ ਪਹਿਲਾਂ ਤਾਂ ਆਹ ਦੱਸ ਦਿਓ ਕਿ ਤੁਹਾਡੇ ਕੋਲ ਜਿਹੜਾ ਇੱਕ ਪ੍ਰੋਜੈਕਟ ਹੈ ਗ੍ਰੀਨ ਪਾਮਸ, ਇਹਦੇ ਅੰਦਰ ਕਿਆ ਕਿਆ ਫੈਸਿਲਿਟੀ ਹੈ?
ਬਲਜਿੰਦਰ ਵੀਰ, ਸਾਡੇ ਕੋਲ ਪਰਲ ਗ੍ਰੀਨ ਦੇ ਵਿੱਚ ਰੂਮ ਅਵੇਲੇਬਲ ਨੇ ਤੇ ਰੈਸਟੋਰੈਂਟ ਹੈਗਾ ਤੇ ਉੱਤੇ ਕਿੱਟੀ ਪਾਰਟੀ ਲਈ ਹਾਲ ਅਲੱਗ ਤੇ ਵੈਂਕਟ ਹਾਲ ਸਾਡੇ ਕੋਲ ਹੈਗਾ ਹੈ।
ਠੀਕ ਹੈ, ਰੂਮਸ,
ਤੇ ਇਹਨਾਂ ਦੇ ਵਿੱਚ ਸੇਮ ਟਾਈਮ ਤਿੰਨ ਫੰਕਸ਼ਨ ਅਸੀਂ ਕਰ ਸਕਦੇ ਹਾਂ, ਤੇ ਤਿੰਨ ਅਟੈਂਡ ਕਰ ਸਕਦੇ ਹਾਂ।
ਇੱਕ ਸਮੇਂ ਦੇ ਉੱਤੇ ਤੁਸੀਂ ਤਿੰਨ ਪ੍ਰੋਗਰਾਮ ਅਟੈਂਡ ਕਰ ਸਕਦੇ ਹੋ।
ਤੇ ਸਾਡੇ ਕੋਲ ਪਾਰਕਿੰਗ ਵੀ ਖੁੱਲ੍ਹੀ ਹੈ।
ਠੀਕ ਹੈ ਜੀ,
ਤੇ ਬਾਕੀ ਚੀਜ਼ਾਂ ਇਹ ਹੈਗੀਆਂ ਵੀ ਸਾਡੇ ਬੈਠਣ ਵਾਸਤੇ ਹੱਟਾਂ ਬਣਾਈਆਂ ਹੋਈਆਂ ਨੇ ਤੇ ਉੱਤੇ ਵੀ ਅਸੀਂ ਟੋਪ 'ਤੇ ਜਾ ਕੇ ਕਿਸੇ ਦੇ ਬੈਠਣ ਲਈ ਉਹ ਵਧੀਆ ਪੇਸ਼ ਕੀਤਾ ਹੋਇਆ ਹੈ।
ਠੀਕ ਹੈ ਜੀ, ਠੀਕ ਹੈ। ਮਤਲਬ ਕਿ ਜੇ ਕੋਈ ਲੰਬੇ ਸਫ਼ਰ ਤੋਂ ਆਵੇ, ਕੋਈ ਰਹਿਣਾ ਚਾਹਵੇ ਤਾਂ ਉਹ ਰਹਿ ਵੀ ਸਕਦਾ ਹੈ। ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਕਿੱਟੀ ਪਾਰਟੀ ਕਰਨੀ ਹੈ, ਬੱਚੇ ਦਾ ਜਨਮ ਦਿਨ ਹੈ ਜਾਂ ਕੋਈ ਛੋਟਾ ਮੋਟਾ ਹੋਰ ਪ੍ਰੋਗਰਾਮ, ਉਹ ਵੀ ਕਰ ਸਕਦਾ ਹੈ।
ਹਾਂਜੀ, ਬਿਲਕੁਲ
ਤੇ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਡਿਨਰ ਕਰਨਾ ਹੈ, ਲੰਚ ਬ੍ਰੇਕਫਾਸਟ ਕਰਨਾ, ਤਾਂ ਉਹ ਵੀ ਕਰ ਸਕਦਾ ਹੈ।
ਬਿਲਕੁਲ ਬਿਲਕੁਲ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ
ਤੇ ਵੀ ਚੰਗੀ ਗੱਲ ਹੈ। ਤੇ ਬੈਂਕਟ ਹਾਲ ਵੀ ਹੈ ਜਿਹਦੇ ਵਿੱਚ ਆਪਾਂ ਜਿਹੜਾ ਹੈ ਵੱਡਾ ਪ੍ਰੋਗਰਾਮ ਜਿਵੇਂ ਆਪਣਾ ਵਿਆਹ ਸ਼ਾਦੀ ਹੈ ਉਹ ਵੀ ਕਰ ਸਕਦੇ ਹਾਂ।
ਕਰ ਸਕਦੇ, ਬਿਲਕੁਲ।
ਤੇ ਇੱਕ ਚੀਜ਼ ਮੈਨੂੰ ਦੱਸੋ ਵੀ ਇਹ ਲੋਕੇਸ਼ਨ ਕਿੱਥੇ ਆ?
ਇਹ ਲੋਕੇਸ਼ਨ ਵੀਰ ਅਨੰਦਪੁਰ ਸਾਹਿਬ ਤੋਂ ਨੰਗਲ ਰੋਡ ਦੇ ਉੱਤੇ 4-5 ਕਿਲੋਮੀਟਰ ਅਨੰਦਪੁਰ ਤੋਂ ਨੰਗਲ ਵੱਲ ਨੂੰ ਜਦੋਂ ਆਪਾਂ ਜਾਂਦੇ ਹਾਂ ਤੇ ਮੇਨ ਹਾਈਵੇ ਦੇ ਉੱਤੇ ਇਹ ਪਰਲ ਗ੍ਰੀਨ ਹੈ।
ਹਾਂਜੀ ਹਾਂਜੀ,
ਇਹ ਜਾਣੀ ਕਿ ਲੋਕੇਸ਼ਨ ਤਾਂ ਇੰਨੀ ਸੋਹਣੀ ਹੈ, ਉਹ ਸਾਹਮਣੇ ਮਾਤਾ ਨੈਣਾ ਦੇਵੀ, ਸਾਹਮਣੇ ਉਧਰ ਅਨੰਦਪੁਰ ਸਾਹਿਬ ਦੇ ਕਰੀਬ।
ਬਿਲਕੁਲ ਜੀ ਜੀ ਜੀ,
ਤੇ ਇਹ ਚੀਜ਼ਾਂ ਜਦੋਂ ਵੀ ਕੋਈ ਕਸਟਮਰ ਚਲੋ ਬਾਹਰੋਂ ਆਉਂਦਾ ਹੈ, ਉਹ ਆ ਕੇ ਇਹ ਸਾਡੇ ਏਰੀਏ ਨੂੰ ਵੇਖ ਕੇ, ਲੋਕੇਸ਼ਨ ਨੂੰ ਦੇਖ ਕੇ ਬੜਾ ਖੁਸ਼ ਹੁੰਦਾ।
ਹਾਂਜੀ,
ਪਿਛਲੇ ਹੀ ਦਿਨੀ ਕੋਈ ਲੀਡਰ ਸਾਹਿਬਾਨ ਆਏ ਨੇ, ਉਹ ਆ ਕੇ ਤਾਂ ਇਹ ਕਹਿ ਰਹੇ ਸੀ ਵੀ ਇਹ ਸੂਰੇਵਾਲ ਨਹੀਂ, ਇਹ ਤਾਂ ਸਵਿਟਜ਼ਰਲੈਂਡ ਹੈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਯਾਨੀ ਕਿ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਇੰਨੀਆਂ।
ਕਿਆ ਬਾਤ। ਤੇ ਹੁਣ ਜਿਵੇਂ ਹੋਲੇ ਮਹੱਲੇ ਨੂੰ ਆਉਣਾ ਹੈ ਲੋਕਾਂ ਨੇ, ਬੜੀ ਦੂਰੋਂ ਦੂਰੋਂ ਆਉਣਾ, ਕਿ ਬਾਹਰੋਂ ਵੀ ਆਉਣਾ ਕਿਸੇ ਨੇ, ਹੈ ਨਾ, ਜਾਂ ਅਲੱਗ-ਅਲੱਗ ਜ਼ਿਲ੍ਹੇ ਤੋਂ, ਕਿਸੇ ਨੇ ਇੱਥੇ ਸਟੇਅ ਕਰਨੀ ਹੋਵੇ ਤਾਂ ਕਰ ਸਕਦਾ ਹੈ?
ਹਾਂਜੀ, ਬਿਲਕੁਲ ਕਰ ਸਕਦਾ ਜੀ, ਕਰ ਸਕਦਾ।
ਕਿਆ ਬਾਤ ਹੈ। ਤੇ ਇੱਥੇ ਬਾਈ ਰੂਮ ਵੀ ਅਵੇਲੇਬਲ ਹੈ, ਤੇ ਜਿਹੜੇ ਪੰਜਾਬ ਤੋਂ ਮਤਲਬ ਕਿ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਨੇ, ਕੋਈ ਅਨੰਦਪੁਰ ਸਾਹਿਬ ਆ ਰਿਹਾ ਤੇ ਅਨੰਦਪੁਰ ਸਾਹਿਬ ਤੋਂ ਤਕਰੀਬਨ 5-7 ਕਿਲੋਮੀਟਰ ਦੀ ਦੂਰੀ ਦੇ ਉੱਤੇ ਵਧੀਆ ਲੋਕੇਸ਼ਨ ਦੇ ਉੱਤੇ ਤੁਹਾਨੂੰ ਜਿਹੜੇ ਆ ਉਹ ਇੱਥੇ ਰੂਮ ਅਵੇਲੇਬਲ ਹੋ ਜਾਣੇ ਆ। ਤੇ ਵੱਡੀ ਗੱਲ ਜਿਹੜੀ ਆ ਵੀ ਇਹ ਸਾਡੇ ਇਲਾਕੇ ਦੇ ਵਿੱਚ ਜਿਹੜਾ ਹੈ ਨਾ, ਮਤਲਬ ਕਿ ਇੱਕ ਲਾ ਲਓ ਵੀ ਇਹੋ ਜਿਹਾ ਕੋਈ ਮੈਰਿਜ ਪੈਲੇਸ ਨਹੀਂ ਸੀਗਾ ਵੀ ਜਿਵੇਂ ਲੋਕਾਂ ਨੂੰ ਰੋਪੜ ਜਾਣਾ ਪੈਂਦਾ, ਕੁਰਾਲੀ ਜਾਣਾ ਪੈਂਦਾ, ਤੇ ਤੁਸੀਂ ਜਿਹੜੀ ਉਹ ਸਾਰੀ ਫੈਸਿਲਿਟੀ ਇੱਥੇ ਦਿੱਤੀ ਹੈ।
ਬਿਲਕੁਲ ਉਰੇ ਦੇ ਰਹੇ ਆ, ਹਾਂਜੀ।
ਤੇ ਇੱਥੇ ਅਰੇਂਜਮੈਂਟ ਮੈਂ ਅੰਦਰ ਦੇਖਿਆ, ਸੈਟਿੰਗ ਬਹੁਤ ਵਧੀਆ ਤੇ catering ਸਾਰੀ ਬਹੁਤ ਚੰਗੀ ਆ।
ਠੀਕ ਹੈ, thank you, thank you.
ਤੇ ਇਹ ਸਾਰਾ ਪ੍ਰੋਜੈਕਟ ਤੁਸੀਂ ਤਿਆਰ ਕਿੱਥੋਂ ਕਰਵਾਇਆ ਹੈ?
ਨਹੀਂ, ਇਹ ਸਾਰਾ ਪ੍ਰੋਜੈਕਟ ਮੇਰੇ ਵੱਡੇ ਭਰਾ ਕੁਲਵੀਰ ਸਿੰਘ ਲਾਲੀ, ਉਹਨਾਂ ਦੇ ਥੋਟ ਸੀਗੇ ਅਤੇ ਉਹਨਾਂ ਨੇ ਇੱਕ ਯਾਨੀ ਕਿ ਪਿਛਲੇ ਪੂਰੇ 4-5 ਸਾਲ ਤੋਂ ਦਿਨ ਰਾਤ ਮਿਹਨਤ ਕਰਕੇ ਇੱਥੇ ਹੀ ਉਹਨਾਂ ਦੀ ਜੋ ਵੀ ਸਾਰੀ ਹੈ, ਕੋਈ ਆਰਕੀਟੈਕਟ ਨਹੀਂ, ਕੋਈ ਕੁਛ ਨਹੀਂ, ਸਾਰਾ ਉਹਨਾਂ ਵੱਲੋਂ ਤਿਆਰ ਕੀਤਾ ਹੋਇਆ ਸਾਰਾ ਕੁਛ।
ਅੱਛਾ, ਓਕੇ ਜੀ, ਠੀਕ ਹੈ ਜੀ। ਅੱਛਾ, ਕਿਆ ਬਾਤ ਹੈ।
ਹਾਂਜੀ।
ਤੇ ਮੈਂ ਦੇਖ ਕੇ ਆਇਆ ਅੰਦਰ ਤੁਹਾਡਾ ਤਾਂ ਮਤਲਬ ਕਿ ਬੈਂਕਟ ਹਾਲ ਹੀ ਜਿਹੜਾ ਉਹ ਕਮਾਲ ਹੈ, ਸੈਟਿੰਗ ਬੜੀ ਅਰੇਂਜਮੈਂਟ ਹੈ। ਤੇ ਸਾਡੇ ਇਲਾਕੇ ਵਾਲਿਆਂ ਨੂੰ ਬੇਨਤੀ ਹੈ, ਕਿਸੇ ਨੇ ਕੋਈ ਆਉਂਦੇ ਜਿਹੜੇ ਅਗਲੇ ਟਾਈਮ ਦੇ ਵਿੱਚ ਵਿਆਹ ਕਰਨੇ ਆ, ਕੋਈ ਮੰਗਣੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਕਰਨਾ, ਤਾਂ ਤੁਸੀਂ ਜਿਹੜਾ ਇੱਕ ਪਾਮਸ ਗ੍ਰੀਨ 'ਤੇ ਆ ਕੇ ਇਹਨਾਂ ਨਾਲ ਇੱਕ ਵਾਰ ਮੀਟਿੰਗ ਜ਼ਰੂਰ ਕਰੋ। ਇਹਨਾਂ ਨਾਲ ਬੈਠ ਕੇ ਜਿਹੜਾ ਹੈ ਤੁਸੀਂ ਇਹਨਾਂ ਦਾ ਇੱਕ ਪੁੱਛੋ ਪ੍ਰੋਜੈਕਟ ਕਿਆ ਹੈ, ਤੇ ਤੁਸੀਂ ਆਪਣੇ ਜਿਹੜੇ ਆ ਉਹ ਦੱਸੋ ਵੀ ਤੁਹਾਡੀ ਡਿਮਾਂਡ ਕਿਆ ਹੈ, ਤੁਸੀਂ ਕਿਹੋ ਜਿਹਾ ਚਾਹੁੰਦੇ ਹੋ। ਤੁਹਾਨੂੰ ਇੱਥੇ ਵਧੀਆ ਲੱਗੂਗਾ ਤੇ ਤੁਹਾਨੂੰ ਸੈਟਿਸਫੈਕਸ਼ਨ ਮਿਲੂਗੀ ਕਿ ਜਿਹੋ ਜਿਹਾ ਤੁਸੀਂ ਚਾਹੁੰਦੇ ਹੋ ਇੱਕ ਅਰੇਂਜਮੈਂਟ ਆ ਮੋਹਾਲੀ, ਚੰਡੀਗੜ੍ਹ ਜਾਂ ਉਹੋ ਜਿਹੀ ਲੋਕੇਸ਼ਨ ਦੇ ਉੱਤੇ ਆ, ਤੁਹਾਨੂੰ ਸਾਰਾ ਕੁਝ ਇੱਥੇ ਅਵੇਲੇਬਲ ਹੋਊਗਾ। ਤੇ ਬਾਕੀ ਤੁਹਾਨੂੰ ਮੈਂ ਦਿਖਾਉਂਦਾ ਵੀ ਹਾਂ ਅੱਗੇ, ਤੇ ਆਪ ਦੇਖ ਕੇ ਤੁਸੀਂ ਅੰਦਾਜ਼ਾ ਲਾ ਲਿਓ ਕਿ ਚੰਡੀਗੜ੍ਹ ਜਾ ਕੇ ਜਿਹੜਾ ਆਪਾਂ ਮੈਰਿਜ ਪੈਲੇਸ ਦੇਖਦੇ ਹਾਂ ਜਾਂ ਆਪਾਂ ਮੋਹਾਲੀ ਜਾ ਕੇ ਦੇਖਦੇ ਹਾਂ ਜਾਂ ਵੱਡਿਆਂ ਸ਼ਹਿਰਾਂ 'ਚ ਦੇਖਦੇ ਹਾਂ, ਸਾਰੇ ਦਾ ਸਾਰਾ ਅਰੇਂਜਮੈਂਟ ਤੁਹਾਨੂੰ ਇੱਥੇ ਮਿਲੂਗਾ। ਤੇ ਧੰਨਵਾਦ ਭਾਜੀ।
ਬਲਜਿੰਦਰ ਵੀਰ ਜੀ, ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਲਾਸਟ ਵੀਕ ਇਹ ਬੁਕਿੰਗ ਆਈ ਹੈ ਸਾਡੇ ਕੋਲ ਅਤੇ ਉਹ ਬੇਟੀ ਆਈ ਹੈ, ਉਹਨਾਂ ਨੇ ਕੋਈ ਫੰਕਸ਼ਨ ਵੇਖਿਆ ਹੋਣਾ ਮੈਰਿਜ ਪਹਿਲਾਂ, ਉਹ ਆ ਕੇ ਬੜੀ ਭਾਵੁਕ ਹੋ ਕੇ ਕਹਿ ਰਹੀ ਸੀ ਵੀ ਮੇਰੀ ਦਿਲੋਂ ਤਮੰਨਾ ਸੀ ਵੀ ਮੇਰੀ ਮੈਰਿਜ ਤੁਹਾਡੇ ਇੱਥੇ ਵੈਂਕਟ ਹਾਲ ਵਿੱਚ ਹੋਵੇ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਕਿਆ ਬਾਤ ਹੈ।
ਫਿਰ ਬੜਾ ਚੰਗਾ ਲੱਗਿਆ ਕਿਉਂਕਿ ਬੱਚੇ ਪੜ੍ਹੇ ਲਿਖੇ ਆ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗ ਰਹੀਆਂ।
ਹਾਂਜੀ, ਨਹੀਂ ਨਹੀਂ, ਜਦੋਂ ਆਪਾਂ ਵਧੀਆ ਚੀਜ਼ ਦੇਵਾਂਗੇ ਇੱਕ ਉਹ ਬਜਟ ਦੇ ਵਿੱਚ ਪਿੰਡਾਂ 'ਚ ਰਹਿ ਕੇ ਚੰਡੀਗੜ੍ਹ ਵਾਲੀ ਉਹਨਾਂ ਨੂੰ ਫੈਸਿਲਿਟੀ ਜਾਂ ਉਹਨਾਂ ਨੂੰ ਚੀਜ਼ ਇੱਥੇ ਦੇਵਾਂਗੇ ਤਾਂ ਲੋਕੀ ਤਾਂ ਪਸੰਦ ਕਰਨਗੇ। ਬਾਕੀ ਮੇਰੀ ਇਲਾਕੇ ਵਾਲਿਆਂ ਨੂੰ ਬੇਨਤੀ ਹੈ, ਇੱਕ ਵਾਰ ਜ਼ਰੂਰ ਆ ਕੇ ਦੇਖ ਕੇ ਜਾਓ, ਤੇ ਆਪਣੇ ਇਲਾਕੇ ਦੇ ਹੀ ਬੰਦੇ ਨੇ, ਆਪਣੇ ਇਲਾਕੇ ਦਾ ਹੀ ਜਿਹੜਾ ਮੈਰਿਜ ਪੈਲੇਸ ਆ, ਤੁਹਾਨੂੰ ਵਧੀਆ ਲੱਗੂਗਾ।
ਬਿਸਤਰ।
ਬਾਕੀ ਮਿੱਤਰੋ, ਇੱਕ ਵਾਰ ਤੁਸੀਂ ਜ਼ਰੂਰ ਇਹਨਾਂ ਨਾਲ ਮੀਟਿੰਗ ਕਰਕੇ ਦੇਖਿਓ। ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਕਰਨਾ ਹੈ, ਇੱਕ ਵਾਰ ਜ਼ਰੂਰ ਗ੍ਰੀਨ ਪਾਮਸ ਜਿਹੜਾ ਹੈ ਇੱਥੇ ਆਓ, ਇਹਨਾਂ ਦੀ ਮੈਨੇਜਮੈਂਟ ਦੇ ਨਾਲ ਜਿਹੜਾ ਜ਼ਰੂਰ ਮੀਟਿੰਗ ਕਰੋ।
ਤੁਹਾਨੂੰ ਵਧੀਆ ਲੱਗੂਗਾ। ਤੇ ਕਿਸੇ ਨੇ ਕੋਈ ਕਿੱਟੀ ਪਾਰਟੀ ਕਰਨੀ, ਕੋਈ ਵਿਆਹ ਦਾ ਫੰਕਸ਼ਨ ਕਰਨਾ ਹੈ, ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫੰਕਸ਼ਨ ਕਰਨਾ, ਤਾਂ ਤੁਹਾਨੂੰ ਵਧੀਆ ਲੋਕੇਸ਼ਨ ਦੇ ਉੱਤੇ ਜਿਹੜਾ ਹੈ ਉਹ ਆਹ ਤੁਹਾਨੂੰ ਪਾਮਸ ਗ੍ਰੀਨ ਜਿਹੜਾ ਅਵੇਲੇਬਲ ਮਿਲੂਗਾ। ਤੇ ਰਹੀ ਦੂਜੀ ਗੱਲ ਕਿ ਇੱਥੋਂ ਦਾ ਜਿਹੜਾ ਮਾਹੌਲ ਹੈ ਉਹ ਇੱਕ ਨੰਬਰ ਆ। ਤੁਸੀਂ ਸੀਟਿੰਗ ਅਰੇਂਜਮੈਂਟ ਸਾਰਾ ਦੇਖ ਹੀ ਲਿਆ, ਅੰਦਰ ਦਾ ਸਾਰਾ ਆਹ ਹੋਲ ਦੇਖ ਲਓ ਬਈ। ਮੈਨੂੰ ਨਹੀਂ ਲੱਗਦਾ ਕਿ ਕਿਤੇ ਹੋਰ ਵੀ ਇਹੋ ਜਿਹਾ ਤੁਹਾਨੂੰ ਲੋਕੇਸ਼ਨ ਮਿਲੂਗੀ, ਬਾਹਰ ਜਾਣ ਦੀ ਲੋੜ ਹੀ ਨਹੀਂ ਹੈਗੀ। ਆਪਣੇ ਹੁਣ ਇਲਾਕੇ ਦੇ ਵਿੱਚ ਹੀ ਜਿਹੜਾ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੂਗੀ। ਤਾਂ ਪਾਮਸ ਗ੍ਰੀਨ ਸੂਰੇਵਾਲ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ।